ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਵੀਡੀਓ ਫੇਰ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਆਪਾਂ ਅੱਜ ਦੀ ਕਲੈਕਸ਼ਨ ਲੈ ਕੇ ਆਏ ਹਾਂ, ਪ੍ਰਿੰਸੈਸ ਦੇ ਕੱਟ piece ਆਪਣੇ ਕੋਲੇ ਆਏ ਨੇ। ਜਿਹੜੇ ਕੱਟ piece ਆਪਣੇ ਕੋਲੇ ਢਾਈ ਮੀਟਰ ਤੋਂ ਲੈ ਕੇ ਸਾਢੇ ਚਾਰ ਮੀਟਰ ਦੀ ਕੱਟ ਤੱਕ ਆਪਣੇ ਕੋਲੇ ਆਏ ਨੇਗੇ ਤੇ ਇਹਦੀ ਕੁਆਲਿਟੀ ਹੈਗੀ ਹੈ ਬਹੁਤ ਟੌਪ ਦੀ। ਤੇ ਜੇ ਇਹ ਕੱਟ piece ਆਪਾਂ ਕੱਲ ਨੂੰ ਦਸ ਵਜੇ ਓਪਨ ਕਰਾਂਗੇ। ਤੇ ਆਪਾਂ ਜਿਹੜਾ ਕੱਟ piece ਹੈ ਇਹ ਬਹੁਤ ਹੀ ਸੋਹਣੀ ਕੁਆਲਿਟੀ ਦੇ ਲੈ ਕੇ ਆਏ ਆ ਤੇ ਇੱਕ ਪ੍ਰੀਮੀਅਮ ਕੱਪੜਾ ਹੈ, ਪ੍ਰਿੰਸੈਸ ਦੇ ਕੱਟ piece ਆਪਾਂ ਲੈ ਕੇ ਆਏ ਆ। ਇਹਦੀ ਕੁਆਲਿਟੀ ਤੁਸੀਂ ਦੇਖ ਲਓ। ਇਹਦਾ ਜਿਹੜਾ ਪ੍ਰਿੰਸੈਸ ਦਾ suit ਹੈ, ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ ਅੱਠ ਸੌ ਰੁਪਿਆ, ਅੱਠ ਸੌ ਰੁਪਏ ਦੇ ਵਿੱਚ suit ਮਿਲਦਾ। ਇਹਦੇ ਜਿਹੜਾ ਸਾਢੇ ਚਾਰ ਮੀਟਰ ਦਾ ਤੁਹਾਨੂੰ ਕਟਿੰਗ ਮਿਲੂਗੀ, ਉਹਦਾ suit ਤੁਹਾਡਾ ਬਹੁਤ ਸੋਹਣਾ ਬਣ ਜੂਗਾ ਤੇ ਢਾਈ ਮੀਟਰ ਦੀ ਸ਼ਰਟ ਵੀ ਤੁਹਾਡੀ ਬਹੁਤ ਸੋਹਣੀ ਬਣ ਜੂਗੀ। ਤੇ ਆਪਾਂ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਹਨ, ਲੋਕੇਸ਼ਨ ਜ਼ਰੂਰ ਦੱਸ ਦਿੰਦੇ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਮਾਤਾ ਦਾ ਮੇਲਾ ਲੱਗਦਾ। ਇੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਤੇ ਸਾਡੇ ਘਰੇ ਮਿਸਤਰੀਆਂ ਦਾ ਕੰਮ ਚੱਲੀ ਜਾਂਦਾ, ਕਈ ਦਿਨ ਹੋ ਗਏ, ਮਹੀਨਾ ਸਾਰਾ ਹੋ ਗਿਆ, ਇਸ ਕਰਕੇ ਮੈਂ ਵੀਡੀਓ ਲੇਟ ਹੋ ਜਾਂਦੀ ਆ। ਤੇ ਕਿਉਂਕਿ ਮਾਲ ਮੇਰੇ ਕੋਲੇ ਬਹੁਤ ਸੋਹਣੇ ਆਉਂਦੇ ਜਾਂਦੇ ਰਹਿੰਦੇ ਨੇਗੇ। ਤੇ ਇਹ ਜਿਹੜੀ ਕਲੈਕਸ਼ਨ ਆਪਣੇ ਕੋਲੇ ਇਹ ਕੱਟ ਪੀਸਾਂ ਚ ਆਈ ਹੈ, ਚਾਰ ਮੀਟਰ ਦੀ ਕਟਿੰਗ ਤੁਹਾਨੂੰ ਮਿਲੂਗੀ ਇਹਦੇ ਵਿੱਚ। ਇਹ ਆਪਾਂ ਕਈ piece ਮੈਂ ਤੁਹਾਨੂੰ ਦਿਖਾ ਦਿੰਨੀ ਆ ਖੋਲ ਕੇ, ਕਈ ਚਾਰ ਦੇ ਨੇ, ਸਾਢੇ ਤਿੰਨ ਦੇ ਨੇ ਤੇ ਢਾਈ ਮੀਟਰ ਦੀ ਕਟਿੰਗ ਹੈਗੀ ਇਹਦੀ। ਤੇ ਕੱਪੜਾ ਤੁਹਾਨੂੰ ਬਹੁਤ ਸੋਹਣਾ ਕੁਆਲਿਟੀ ਦਾ ਮਿਲੂਗਾ ਇਹ, ਤੇ ਛੂਟ ਨਹੀਂ ਛੱਡਣ ਵਾਲੇ। ਤੇ ਬੱਸ ਤੇ ਲੱਗਦਾ ਕਿਰਾਇਆ, ਬਹੁਤ ਸੋਹਣਾ ਇਹਦਾ ਰੰਗ ਪ੍ਰਿੰਟ ਹੈ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਪ੍ਰਿੰਸੈਸ ਕਲੈਕਸ਼ਨ ਹੈ ਬਹੁਤ ਵਧੀਆ, ਇਹਦੇ 'ਚ ਆਪਣੇ ਕੋਲੇ ਬਹੁਤ ਸੋਹਣੇ ਕਲਰ ਆਏ ਨੇਗੇ ਸਾਰੇ। ਕੁਝ ਕਲਰ ਮੈਂ ਤੁਹਾਨੂੰ ਦਿਖਾ ਦੇਣੀ ਹੈ, ਬਾਕੀ ਕੱਟ piece ਆਪਾਂ ਸਾਰੇ ਨਹੀਂ ਖੋਲ ਕੇ ਦਿਖਾ ਸਕਦੇ, ਆਪਾਂ ਨੂੰ ਇੱਕ ਗੱਠ ਮਿਲੀ ਹੈ ਕੱਟ ਪੀਸਾਂ ਦੀ। ਕੱਲ ਨੂੰ ਆਪਾਂ ਦਸ ਵਜੇ ਜਿਹੜਾ ਹੈਗਾ ਇਹਦਾ ਸਮਾਂ ਰੱਖਿਆ, ਓਪਨ ਕਰਾਂਗੇ ਦਸ ਵਜੇ। ਆਹ ਲਓ ਜੀ, ਇਹਦੇ ਹੈਗੇ ਨੇ ਕਲਰ, ਕਲਰ ਸਾਰੇ ਬਹੁਤ ਸੋਹਣੇ ਨੇ। ਤੁਹਾਨੂੰ ਵੱਧ ਤੋਂ ਵੱਧ ਕੱਟ piece ਇਹ ਚਾਰ ਮੀਟਰ ਵਾਲੇ ਮੈਂ ਦਿਖਾਉਣੀ ਆ, ਕਈ ਚਾਰ ਮੀਟਰ ਦੇ ਨੇ, ਕਈ ਸਾਢੇ ਚਾਰ ਦੇ ਨੇ। ਆਹ ਲਓ ਜੀ, suit ਤੁਹਾਡਾ ਬਹੁਤ ਸੋਹਣਾ ਬਣੂਗਾ, ਪ੍ਰਿੰਟ ਵੀ ਇਹਦੇ ਬਹੁਤ ਪਿਆਰੇ ਪਿਆਰੇ ਨੇਗੇ। ਆਹ ਲਓ ਜੀ, ਇਦਾਂ ਤੁਹਾਨੂੰ ਇੱਕ ਨਾਲ ਦੇ ਕਈ ਕਈ piece ਵੀ ਮਿਲ ਜਾਣਗੇ। ਆਹ ਲਓ ਜੀ, ਕਲਰ ਜਿਹੜਾ ਨੀਲੇ ਨਾਲ ਕੰਟਰਾਸਟ ਕੰਬੀਨੇਸ਼ਨ ਆ, ਬਹੁਤ ਸੋਹਣਾ ਕਲਰ ਹੈ। ਆਹ ਲਓ ਜੀ, ਐਤਕੀ ਵਾਲੀ ਗੱਠ ਜਿਹੜੀ ਆਈ ਹੈ ਇਹ ਆਪਣੀ ਸਾਢੇ ਚਾਰ ਮੀਟਰ ਜ਼ਿਆਦਾ ਕੱਟ piece ਨੇ ਇਹਦੇ ਵਿੱਚ, ਚਾਰ ਸਾਢੇ ਚਾਰ ਬਹੁਤ ਜ਼ਿਆਦਾ ਕੱਟ piece ਨੇਗੇ। ਆਹ ਲਓ ਜੀ, ਇਹ ਕੱਟ ਪੀਸਾਂ ਦਾ ਰੇਟ ਸਿਰਫ ਤੇ ਸਿਰਫ ਰਹੂਗਾ ਸੌ ਰੁਪਿਆ ਮੀਟਰ ਤੇ ਤਿੰਨ ਸੌ ਦਾ ਤੁਹਾਨੂੰ ਫਾਇਦਾ ਇਹਦੇ ਵਿੱਚ ਜਿਹੜਾ ਮਿਲੂਗਾ, ਕਿਉਂਕਿ ਕੱਪੜਾ ਇਹ ਬਹੁਤ ਸੋਹਣਾ ਤੇ ਸਾਢੇ ਚਾਰ ਮੀਟਰ ਦਾ, ਚਾਰ ਮੀਟਰ ਦਾ ਤੁਹਾਡਾ ਪ੍ਰੋਪਰ suit ਵੀ ਬਹੁਤ ਸੋਹਣਾ ਬਣ ਜੂਗਾ। ਆਹ ਲਓ ਜੀ, ਸਾਰੇ ਪ੍ਰਿੰਟ ਇਹਦੇ ਵਿੱਚ ਬਹੁਤ ਸੋਹਣੇ ਨੇ। ਬਾਕੀ ਆਪਾਂ ਤੁਹਾਡੀ ਊਂ ਝਲਕ ਮਰਵਾ ਦਿਆਂਗੇ, ਕਿਉਂਕਿ ਨਿਗਾਹ ਆਪਾਂ ਊਂ ਕਢਵਾ ਦਿਆਂਗੇ। ਸਾਰੇ ਕੱਟ piece ਵਧੀਆ ਨੇਗੇ। ਤੇ ਆਹ ਲਓ ਜੀ, ਹਾਂ ਵੀਡੀਓ ਬਣਾਉਣੀ। ਆਹ ਲਓ ਜੀ, ਇਹਦੇ ਕਲਰ ਸੀਗੇ ਕੱਟ ਪੀਸਾਂ ਦੇ, ਬਾਕੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਆ। ਆਹ ਲਓ ਜੀ, ਇਹਦੇ 'ਚ ਕਲਰ ਹੈਗੇ ਨੇ ਬਹੁਤ ਸਾਰੇ। ਐਦਾਂ ਤੁਹਾਨੂੰ ਕਲਰ ਲਾਈਟ ਡਾਰਕ ਮਿਲ ਜਾਣਗੇ, ਜਿਵੇਂ ਢਾਈ ਮੀਟਰ ਦੀ ਇਹਨਾਂ ਦੀ ਕਟਿੰਗ ਹੋਊਗੀ।
ਆਹ ਲਓ ਜੀ, ਪ੍ਰਿੰਟ ਸਾਰੇ ਸੋਹਣੇ ਨੇਗੇ ਤੇ ਸੌ ਰੁਪਏ ਮੀਟਰ ਆਪਾਂ ਤੁਹਾਨੂੰ ਕੱਪੜਾ ਜਿਹੜਾ ਇਹਦਾ ਦੇਣਾ ਕੱਟ ਪੀਸਾਂ ਦਾ। ਆਹ ਲਓ ਜੀ, ਸਾਰੇ ਪ੍ਰਿੰਟ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇ। ਬਾਕੀ ਇਹਨਾਂ ਦੀ ਤਹਿ ਜਿਹੜੀ ਪੁੱਠੀ ਕੀਤੀ ਹੁੰਦੀ ਹੈ, ਕਿਉਂਕਿ ਪ੍ਰਿੰਟ ਇਹਨਾਂ ਦੇ ਸਾਰੇ ਵਧੀਆ ਨੇਗੇ। ਇੱਕ ਨਾਲ ਦੇ ਤੁਹਾਨੂੰ ਦੋ ਦੋ piece ਜਿਹੜਾ ਢਾਈ ਢਾਈ ਮੀਟਰ ਦੇ ਆ, ਦੋ ਦੋ piece ਵੀ ਤੁਹਾਨੂੰ ਮਿਲ ਜਾਣਗੇ। ਤੇ ਕੱਲ ਨੂੰ ਜਿਹੜਾ ਆਪਾਂ ਕੱਟ piece ਹੈਗਾ ਓਪਨ ਕਰਨਾ ਦਸ ਵਜੇ। ਤੇ ਇਹ ਕੇਰਾ ਮੈਂ ਤੁਹਾਨੂੰ ਦਿਖਾਤਾ ਵੀ ਆਪਣੇ ਕੋਲੇ ਜਿਹੜੇ ਕੱਟ piece ਨੇ ਉਹ ਆ ਗਏ। ਜਿਵੇਂ ਇਸ ਤਰ੍ਹਾਂ ਤੁਹਾਡੇ ਕੋਲੇ ਕੋਈ ਸ਼ਰਟ piece ਪਏ ਨੇਗੇ ਤੇ ਢਾਈ ਮੀਟਰ ਦੀ ਤੁਸੀਂ ਸਾਡੇ ਕੋਲ ਸਲਵਾਰ ਵੀ ਲੈ ਸਕਦੇ ਹੋਗੇ। ਆਹ ਲਓ ਜੀ, ਇਹ ਜਿਵੇਂ ਸਲਵਾਰਾਂ ਵਾਲਾ ਕੱਪੜਾ ਵੀ ਇਹਦੇ ਵਿੱਚ ਹੈਗਾ। ਜੇ ਤੁਹਾਡੇ ਕੋਲੇ ਕਈ ਤਰ੍ਹਾਂ ਦੀਆਂ ਸ਼ਰਟਾਂ ਪਈਆਂ ਹੁੰਦੀਆਂ ਨੇਗੀਆਂ, ਸ਼ਰਟਾਂ ਦੇ ਨਾਲ ਤੁਸੀਂ ਸਲਵਾਰਾਂ ਮੈਚ ਕਰ ਸਕਦੇ ਹੋਗੇ।
ਢਾਈ ਮੀਟਰ ਆ।
ਹਾਂ, ਇਹ ਕਟਿੰਗ ਹੈਗੀ ਹੈ ਕਿ ਢਾਈ ਤੋਂ ਲੈ ਕੇ ਚਾਰ ਤੱਕ ਹੈ, ਚਾਰ ਚਾਰ ਸਾਢੇ ਚਾਰ ਵਧੀਆ suit ਬਣ ਜਾਂਦਾ। ਆਹ ਲਓ ਜੀ, ਜਿਵੇਂ ਇਦਾਂ ਪਲੇਨ ਵਾਲੇ ਆ ਜਾਂਦੇ ਨੇ, ਪਲੇਨ ਦਾ ਕੱਟ piece ਹੈ, ਸਾਰੇ ਡਿਜ਼ਾਈਨ ਵੱਖਰੇ ਵੱਖਰੇ ਨੇ। ਤੇ ਕਿਰਪਾ ਕਰਕੇ ਪਲੀਜ਼ ਮੇਰੇ ਕੋਲੇ ਸਾਢੇ ਪੂਰੇ ਦਸ ਵਜੇ ਤੁਸੀਂ ਕੱਲ ਨੂੰ ਆਉਣਾ ਹੈ।
ਅੱਗੇ ਨਹੀਂ।
ਨਾ, ਅੱਜ ਨਹੀਂ, ਅੱਜ ਤਾਂ ਵੀਡੀਓ ਪਾਵਾਂਗੇ, ਕੱਲ ਨੂੰ ਦਸ ਵਜੇ ਖੋਲੂੰਗੀ ਇਹਨਾਂ ਨੂੰ। ਕੇਰਾ ਬਸ ਮੈਂ ਦਿਖਾ ਤੇ ਕਸਟਮਰ ਨੂੰ।
ਆਹ ਛੋਟਾ ਨਹੀਂ।
ਨਾ, ਸਾਰੇ ਢਾਈ ਤੋਂ ਉੱਪਰ ਹੈ। ਆਹ ਲਓ ਜੀ, ਸਾਰੇ ਕਲਰ ਹੀ ਇਹਨਾਂ ਦੇ ਸੋਹਣੇ ਨੇਗੇ।
ਅਰੇ, ਢਾਈ ਢਾਈ ਸੌ ਦਾ ਬਣ ਗਿਆ ਫਿਰ।
ਹਾਂ, ਬਹੁਤ ਫਾਇਦਾ ਹੋ ਗਿਆ। ਹੁਣ ਜਿਵੇਂ ਅੱਠ ਸੌ ਦਾ suit ਬਣਦਾ ਪ੍ਰਿੰਸੈਸ ਦਾ, ਢਾਈ ਸੌ ਦਾ ਢਾਈ ਮੀਟਰ ਬਣ ਗਿਆ, ਪੰਜ ਸੌ ਪੰਜ ਪੰਜ ਸੌ ਦਾ suit ਬਣ ਗਿਆ ਕਿੰਨਾ, ਨਾਲੇ ਕੱਪੜਾ ਵਧੀਆ ਕੁਆਲਿਟੀ ਦਾ।
ਢਾਈ ਸੌ ਦਾ। ਹੂੰ। ਆਹ ਰੰਗ ਉਹਦੇ ਨਾਲ ਦਾ, ਢਾਈ ਦੇ ਨਾਲ ਦਾ।
ਹਾਂ ਹਾਂ, ਇਹਦੇ ਨਾਲ ਦੀ ਹੈ।
ਹਾਂ, ਦਿਖਾਈ ਦੇ।
ਆਹ ਲਓ ਜੀ, ਇਹਦੇ ਕਲਰ ਸੀਗੇ।
ਸਾਮੀਆਂ ਕਲੀ ਵਾਲੀ ਆ ਗਈ।
ਹਾਂ ਹਾਂ ਹਾਂ, ਆਹ ਲਓ ਜੀ, ਇਹਨਾਂ 'ਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇੱਕ ਪ੍ਰਿੰਟ ਮੈਂ ਤੁਹਾਨੂੰ ਹੋਰ ਖੋਲ ਕੇ ਦਿਖਾਉਣੀ ਹੈ ਜਿਹੜਾ ਬਹੁਤ ਪਿਆਰਾ ਪ੍ਰਿੰਟ ਹੈ। ਆਪਾਂ ਕੁੜਤਾ ਪਜਾਮਾ ਦਿਖਾਈਏ, ਉਹ ਮਾੜਾ ਜਿਹਾ ਕੁੜਤਾ ਪਜਾਮਾ ਦਿਖਾਈਏ। ਆਹ ਲਓ ਜੀ, ਇਹ ਸੀਗੇ ਇਹਦੇ ਪ੍ਰਿੰਟ ਕੱਟ ਪੀਸਾਂ ਦੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਕੱਟ ਪੀਸਾਂ ਦੀ ਲੋੜ ਹੈ ਤੇ ਉਹ ਕੱਲ ਨੂੰ ਦਸ ਵਜੇ ਆਪਣੇ ਕੋਲੇ ਦੁਕਾਨ ਤੇ ਵਿਜ਼ਿਟ ਕਰਨ, ਤੇ ਆਪਾਂ ਦਸ ਵਜੇ ਤੁਹਾਨੂੰ ਦੱਸਿਆ ਵੀ ਓਪਨ ਕਰਨੇ ਆ ਕੱਟ piece. ਤੇ ਅਗਲੀ ਵੀਡੀਓ ਆਪਣੇ ਕੋਲੇ ਰਾਮਟੈਕਸ ਦੇ ਕੁੜਤੇ ਪਜਾਮੇ ਆਏ ਆ, ਬਹੁਤ ਸੋਹਣੀ ਕੁਆਲਿਟੀ ਹੈ। ਤੇ ਜਿੰਨਾ ਮੇਰੇ ਕੋਲੇ ਸਟਾਫ ਆਇਆ ਰਾਮਟੈਕਸ ਦਾ ਵੀ, ਜਿਹੜੀਆਂ ਲੇਡੀਜ਼ ਬੁਟੀਕ ਤੇ ਕੰਮ ਕਰਦੀਆਂ, ਜਿਨ੍ਹਾਂ ਨੇ suit ਮਤਲਬ ਉਹ ਕਢਾਈ ਕਰਨ ਵਾਸਤੇ ਲੈਣੇ ਆ, ਉਹਨਾਂ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ, ਪਲੇਨ ਸਟਾਫ ਆਇਆ। ਤੇ ਕਈ ਰਾਮਟੈਕਸ ਦੀਆਂ ਮੈਚਿੰਗਾਂ ਆਈਆਂ, ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਫੇਰ ਹਾਜ਼ਰ ਹੋਵਾਂਗੇ। ਅੱਜ ਸੀ ਮੇਰੇ ਕੋਲ ਸਿਰਫ ਥੋੜਾ ਸਮਾਂ ਤੇ ਮੈਂ ਤੁਹਾਨੂੰ ਕੱਟ piece ਦਿਖਾਏ ਆ। ਕੱਲ ਨੂੰ ਦਸ ਵਜੇ ਫਟਾਫਟ ਤੁਸੀਂ ਦੁਕਾਨ ਤੇ ਆਉਣਾ ਤੇ ਲਾਹਾ ਲੈਣ ਵਾਸਤੇ, ਸਸਤੇ ਸਸਤੇ suit ਲੈਣ ਵਾਸਤੇ ਮਠਾੜੂ ਸ਼ਾਪ ਦੇ ਉੱਤੇ। ਧੰਨਵਾਦ ਜੀ ਸਾਰਿਆਂ ਨੂੰ।